ਐ ਬਚ ਗਏ ਜਵਾਨਾਂ ਹੁਣ। ਇਹਨੇ ਬਚਾ ਲਿਆ ਇਹਨਾਂ ਨੂੰ ਚਿੜੀ ਨੇ। ਦਾ ਮਰ ਜਣੇ।
ਜਾਲੀ ਲੈ ਚਲੀਏ ਨਿੱਕੀ ਔਰ ਇੱਕ ਚੀਜ਼।
ਕੁੱਕੜ ਰੱਖ ਲਿਆ ਵੇਲਾ, ਨਾਲੇ ਪੁੰਨ ਨਾਲੇ ਫਲੀਆਂ। ਮਿੱਠੂ ਮਿੱਠੂ ਅਜੇ ਵੀ ਆਖੂ ਸਾਡਾ ਕਰਦੇ ਕੋਈ ਨਹੀਂ। ਕੁੱਕੜ ਵੀ ਇੱਥੇ ਪਾਲਣੇ ਆ ਹੈਂ, ਤੇ ਸਾਰੇ ਜੀਆਂ ਨੂੰ ਨੌਕਰੀ, ਤੇ ਫਿਰ ਵੀ ਆਖਣਾ ਇਹ ਨਹੀਂ ਕਾਹੇ ਜੋਗੇ, ਇਹ ਨਹੀਂ ਸਾਡਾ ਕਰਦੇ। ਵੇਲਾ ਇਧਰ ਵੇਲਾ।
ਘਰੇ ਗਰਮੀ ਬੜੀ ਤੇ ਮੈਂ ਬਾਰਾਂ।
ਚਲੋ ਹੁਣ ਅੱਜ ਦਾ ਦਿਨ ਆਪਣਾ ਕੁੱਕੜਾਂ ਤੋਂ ਸ਼ੁਰੂ ਹੋ ਗਿਆ।
ਬਾਰਾਂ।
ਮੈਂ ਪੁੱਛਦਾ ਕਿੰਨੇ ਦਾ ਲਏ ਆ?
ਇਹ ਤੇ ਢਾਈ ਸੌ ਦੀ।
ਢਾਈ ਸੌ ਦੀ ਜੋੜੀ।
ਸੰਭਲੇ ਇਹਨਾਂ ਨੇ ਫੀਡ ਨਾਲ ਬੜੀ ਛੇਤੀ ਜਾਂਦੇ।
ਘੱਟਾ ਬੜਾ ਉੱਡਣ ਡਿਆ, ਪਾਣੀ ਤਰੌਂਕਣ ਡਏ ਆ। ਰੋਟੀਆਂ ਦੇ ਵਿੱਚ ਪੈਂਦਾ। ਛੱਬਿਆ ਚੱਲਣ ਡਈ ਆ।
ਅਰੇ ਬਾਬਾ ਕਹਿੰਦੇ ਜ਼ਿਆਦੀ।
ਕਰੋ ਵੀ ਸਾਰੇ ਵੀਰ ਸਫਾਈ ਸਪੀਡ ਟਰੈਕਟਰ ਦੀ। ਕਹਿੰਦੇ ਮਾਰਦੇ ਹੀ ਚੱਲ ਕੇ ਮਾਸਟਰ ਵਾਲੀ ਚ ਲੈ ਆਇਓ ਫਿਰ। ਫਰਕ ਪੈ ਗਿਆ ਤੇ ਹੁਣ
ਆ ਪੁੱਟ ਕੇ ਲੈ ਕੇ ਚੁੱਕ ਕੇ ਤੇਰੀ ਛੰਦ ਚੜ ਦਗੇ।
ਗੇਟ ਦੇ ਗੇਟ ਦੇ
ਲੈ ਨਾ ਟਰਾਲੀ ਚ ਲੱਦ ਕੇ। ਆਹੋ।
ਚੱਲ ਰਹਿਣ ਦੋ, ਉਹਨੇ ਬੱਦੀ ਵਿਚਾਰੇ ਨੇ।
ਨਹੀਂ, ਬੂਹਾ ਹੀ ਖੜਨਾ ਅਗਲਾ ਪਹਿਲਾਂ।
ਕਿੱਥੇ ਰੱਖਣਾ ਏ? ਫੜ ਲੈਣਾ ਮੈਂ, ਚੱਲ। ਚਲੋ ਸ਼ੁਰੂ ਹੁਣ ਪਾਰ ਦਾ ਦਿਨ ਫੇਰ ਸ਼ੁਰੂ। ਅੱਜ ਨੇਰ ਜਿਹਨੇ ਵਾਲਾ ਕੰਮ ਖਰਾਬ ਕੀਤਾ ਯਾਰ। ਗੇਟ ਦਾ ਆਪਣਾ ਪੈਟ ਹੋ ਗਿਆ, ਹੁਣ ਛੱਡ ਜਾਣਾ ਕਿਸੇ ਦਿਨ ਨੂੰ। ਲਾ ਕੇ
ਨਾ।
ਤੇ ਬਣਾ ਕੇ ਕਰਦੇ ਆ ਡੇਰੇ ਦਾ। ਮੱਝਾਂ ਮੁੱਝਾਂ ਦਾ ਬੜਾ ਔਖਾ ਵਿਚਾਰੀਆਂ ਦਾ। ਤੁਰਕੇ ਤੁਰਕੇ ਪਸੂੜੀ ਪੈ ਗਈ ਡੰਗਰਾਂ ਦਾ, ਬੰਦਿਆਂ ਦਾ ਬੜਾ ਔਖਾ ਸੀ ਵਿਚਾਰਿਆਂ ਦਾ। ਹੁਣ ਲਾ ਕੇ ਇਹਨੂੰ ਬਣਵਾ ਕੇ ਤੇ ਫਿਰ ਚੜਾਉਣੇ ਆ। ਸਵੇਰੇ ਸਵੇਰੇ ਸਾਨੂੰ ਇਹ ਕੰਮ ਪਿਆ ਅੱਜ। ਕੋਲਾਂ ਦੀ ਫਿਟਿੰਗ ਕਰਕੇ ਸਾਰਾ ਇੱਕ ਵਾਰੀ ਸਾਰਾ ਫੇਰ ਮੁੜ ਤੋਂ ਦੁਬਾਰਾ ਕੰਮ ਕਰਨਾ ਪੈਂਦਾ, ਕਿਉਂਕਿ ਜਦੋਂ ਹਟਣਾ ਆਉਂਦਾ ਵਾ ਉਦੋਂ ਸਾਰਾ ਕੁਝ ਖੋਲ੍ਹਣਾ ਪੈਂਦਾ ਵਾ। ਨਵੇਂ ਸਿਰਿਓਂ ਸਾਰੀ ਫਿਟਿੰਗ ਦੁਬਾਰਾ ਕਰਕੇ ਤੇ ਜਿੱਦਾਂ ਜਿੱਦਾਂ ਫੇਰ ਕੰਮ ਚਾਲੂ ਹੋਣਾ। ਅੱਜ ਤਿੰਨ ਦਿਨ ਹੋ ਗਏ ਲੱਗਿਆਂ ਨੂੰ ਮੋਟਰਾਂ ਦਾ ਕੰਮ ਚਾਲੂ ਕਰਦੇ ਨੂੰ। ਜਦੋਂ ਬਸ ਮੋਟਰਾਂ ਦਾ ਕੰਮ ਚਾਲੂ ਹੋ ਗਿਆ, ਸਮਝ ਲਾ ਮੋਟਰਾਂ ਚਾਲੂ ਹੋ ਗਈਆਂ।
ਜਿੰਨੀਆਂ ਹੱਥਾਂ ਨਾਲ ਆਪਾਂ ਖੋਲ੍ਹੇ ਨਾ ਖੰਭੇ, ਓਨੇ ਹੱਥਾਂ ਨਾਲ ਹੁਣ ਫੇਰ ਚੱਲਣੇ ਆ। ਤੱਤੀ ਹਵਾ ਵਗਣ ਡਈ, ਪਰ ਮੱਖੀਆਂ ਨੇ ਬੜਾ ਸਤਾਇਆ ਯਾਰ।
ਆ ਮੱਕੀਆਂ ਨੂੰ ਵੇਖਣਾ ਵੀ ਦਵਾਈ ਕਰਦੀ ਬਾਬੇ ਨੇ
ਬੜੀਆਂ ਸਪਰੇਅ ਪਰੂ ਮਾਰੀ ਪਰ ਰੁਕ ਨਹੀਂ ਆਉਣ ਡਿਆ ਮੱਖੀਆਂ ਦਾ।
ਕੱਲ ਨੂੰ ਤੇਜ਼ ਮੰਗਾ ਲਈਏ ਚੁੱਕ ਕੇ ਤੇਰੀ ਗੱਲ।
ਕੀ ਇਲਾਜ ਕਰੀਏ ਯਾਰ, ਦੱਸੋ ਮੇਰੇ ਵੀਰ। ਸਵੇਰ ਦਾ ਸਾਡਾ ਇੱਕ ਬੰਦਾ ਅੱਜ ਦਿਹਾੜੀ ਮੱਖੀਆਂ ਮਾਰਨ ਤੇ ਛੱਪਿਆ, ਦੋ ਬੋਤਲਾਂ ਲੱਗੀਆਂ ਪਰ ਮੱਖੀਆਂ ਨਹੀਂ ਸਾਡੇ ਤੋਂ ਮਰਨ ਡਈਆਂ।
ਆ ਭਾਂਡੇ ਵੱਲ ਵੇਖੋ ਕਿੱਧਰ ਬੈਠੀਆਂ ਹੋਈਆਂ।
ਕੀ ਇਲਾਜ ਕਰੀਏ ਯਾਰ ਇਹਨਾਂ ਦਾ?
ਧੂੰਆਂ ਲਾ ਲਈਏ ਜਾਂਦੇ ਮੁੱਕਾਂ ਦਾ।
ਛੱਬਾ ਸਵੇਰ ਦਾ ਪੰਪ ਜਿਹਾ ਲੈ ਕੇ ਵੀ ਘੇਰੇ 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 ਤੁਰਿਆ ਆਉਂਦਾ।
ਨਹੀਂ ਸੌਂਦੀਆਂ ਬੜੀਆਂ ਗੁਰੂਆ।
ਉਹ ਛੱਬਿਆ ਥੱਲੇ ਫੇਰ ਓਏ,
ਰੋਟੀ ਤੇ ਚਾਹ ਬਣਾਈ ਤੇ ਗੁਰੂਆ,
ਆਵੇ ਥੱਲੇ ਫੇਰ ਆ ਗਈਆਂ ਈ।
ਕੱਲ ਚਾਹ ਬਣਾਈ ਤੇ ਚਾਹ ਦੇ ਵਿੱਚ ਇੱਧਰ ਹੀ ਹੋਏ ਤੇ ਉਹ ਚੱਲ ਸਾਰਿਆਂ ਵਿੱਚ ਪੰਜ ਸੱਤ ਚਾਹ ਦੀ ਡੱਬੀ ਡੋਲੀ ਤੇ ਚਾਹ ਡੋਲੀ। ਇੰਨਾ ਰਾਸ਼ਨ ਥੋੜਾ ਖਰਾਬ ਕਰਨਾ।
ਹੁਣ ਚੜਾ ਕੇ ਟਰਾਂਸਫਾਰਮ ਤੇ ਤਾਰ ਲਾ ਦਈਏ ਘੇਰੇ ਘੇਰੇ, ਜਿੱਥੇ ਡੰਗਰ ਡੁੰਗਰ ਰਹਿੰਦੇ ਮੁੜ ਕੇ ਨਾਲ ਨੂੰ ਲੱਗਣਗੇ। ਹੁਣ ਇੱਧਰ ਵੱਟਾਂ ਵੁੱਟਾਂ ਸਾਰੇ ਪਾਤੀਆਂ ਫੇਰ। ਡੀਜ਼ਲ ਵਾਲੇ ਵੀਰ ਆਪਣੇ ਦਰਿਆ ਤੋਂ ਪਾਰ ਹੀ ਕੰਢੇ ਤੇ ਹੀ ਲੈ ਕੇ ਆ ਗਏ ਤੇਲ। ਹੁਣ ਇੱਥੋਂ ਟੈਂਕੀ ਭਰਾ ਕੇ ਜਾਂ ਸ਼ਹਿਰ ਜਾਣਾ ਪੈਣਾ ਸੀ, ਹੁਣ ਇੱਥੋਂ ਟੈਂਕੀ ਫੁੱਲ ਕਰਾ ਕੇ ਫੇਰ ਪਾਰ ਹੀ ਲੰਘਾ ਦਾਂਗੇ, ਨਹੀਂ ਤੇ ਕਿੰਨਾ ਟਾਈਮ ਖਰਾਬ ਹੋਣਾ ਸੀ। ਵਧੀਆ ਸਰਵਿਸ ਰਹਿਣ ਦੇ, ਕੋਈ ਨਹੀਂ ਉੱਥੇ ਕੱਢ ਲਾਂਗੇ। ਚੜੋ ਤੁਸੀਂ ਦਵਾ ਦਵਾ, ਡੀਕਣ ਡਏ ਆ। ਤੇ ਹੁਣ ਜਾ ਕੇ ਭਰਾ ਕੇ ਲਿਆਉਣੇ ਆ ਤਿੰਨੇ ਜਾਣੇ। ਦੱਸ ਦਿਓ ਕਦੋਂ ਛੱਡਣਾ ਓਏ। ਹਾਂ ਬਸ।
ਹੋ ਵਾਹਿਗੁਰੂ। ਕੁਛ ਇਹਦੇ ਚ ਤੇਲ ਹੈਗਾ ਸੀ ਪਹਿਲਾਂ, ਫਿਰ ਅਸੀਂ ਕਿਹਾ ਭਰਾ ਹੀ ਲਈਏ, ਫਿਰ ਛੇਤੀ ਗੇੜਾ ਨਾ ਵੱਜੂਗਾ। ਇਹਨਾਂ ਚੀਜ਼ਾਂ ਦਾ ਬਹੁਤ ਸੁੱਖ ਵਾ ਕਿ ਜਾਂ ਅੱਗੇ ਡੀਜ਼ਲ ਲੈਣ ਜਾਣਾ, ਪਹਿਲਾਂ ਸ਼ਹਿਰ ਜਾਓ, ਫਿਰ ਥੋੜ੍ਹਾ ਜਿਹਾ ਚੱਲ ਸ਼ਹਿਰ ਤੋਂ ਕਬੀਰਪੁਰ ਆ ਗਏ, ਕਬੀਰਪੁਰੋਂ ਪੰਪ ਥੋੜ੍ਹਾ ਹੁਣ ਚਲੋ ਘਰੇ ਹੀ ਆਉਣ ਡਿਆ ਪਿਆ। ਇਹਨਾਂ ਚੀਜ਼ਾਂ ਦਾ ਸੁੱਖ ਬੜਾ ਵਾ ਕਿ ਜਾਂ ਜਾਣਾ ਹੀ ਦਿਹਾੜੀ ਮਾਰਨੀ ਪੈਣੀ ਟਰੈਕਟਰ ਦੀ, ਤੇ ਕਿ ਜਾਂ ਹੁਣ ਇੱਥੇ ਆ ਗਈ, ਇੱਥੋਂ ਲੰਘਾ ਕੇ ਤੇਲ ਵੀ ਕੋਲ ਪੂਰਾ ਸਟਾਕ ਹੋ ਗਿਆ, ਜਿੱਦਣ ਮਰਜ਼ੀ ਪਾਣੀ ਛੱਡ ਦਈਏ। ਹੈਂ ਨਹੀਂ ਆਪਾਂ ਲਿਆ ਗਏ ਨਾ, ਸਮਝ ਲਾ ਆਪਣਾ ਨਲਕਾ ਤੇ ਪਾਸ ਹੋ ਗਿਆ ਉਦੋਂ ਹੀ ਤੇ।
ਆ ਲਓ ਭਾਜੀ। ਲੈ ਪਾ ਦੇ ਭਾਜੀ, ਕਿੰਨਾ ਕੁ ਪੈਂਦਾ।
ਖਲੋ ਕੇ ਪਾਲਾ ਜਿੰਨਾ ਤੇ ਲੱਖ ਦਾ ਪਹਿਲਾਂ, ਫਿਰ ਇਹਦਾ ਮਤਲਬ ਹੈਗਾ ਹੀ ਇਹਦੇ ਚ ਲੱਖ ਤੋਂ ਜ਼ਿਆਦਾ ਹੀ ਹੋਊ।
ਬਸ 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 ਬਸ।
ਚਲੋ ਜੀ, ਆਪਣਾ ਡੀਜ਼ਲ ਦਾ ਕੰਮ ਗਿਆ ਨਿਬੜ ਹੁਣ ਤੇ ਚੱਲਦੇ ਹੁਣ।
ਆ ਫਿਰ ਲੈ
ਚਲ ਆ ਜਾਓ ਸ਼ੇਰੋ।
ਆ।
ਡੀਜ਼ਲ ਦਾ ਹੁਣ ਆਪਣੀ ਸਿਰਦਰਦੀ ਖਤਮ ਹੋਣਾ, ਆਪਾਂ ਡੀਜ਼ਲ ਮਚਾਉਣ ਵਾਲੇ ਬਣੀਏ। ਦੋ ਟੈਂਕੀਆਂ ਆ ਗਈਆਂ ਆਪਣੇ ਕੋਲ। ਉਹ ਨਲਕਾ ਚੁੱਕ ਲਿਆ ਪੁੱਤ ਓਏ। ਦੇਖੋ ਵੀ ਜਿਸ ਤਰ੍ਹਾਂ ਆਪਾਂ ਫਸਲਵਾੜੀ ਦਾ, ਜਿਸ ਤਰ੍ਹਾਂ ਆਪਾਂ ਕਹਿ ਦਿੰਦੇ ਨਾ ਯਾਰ ਵੀ ਕਿਸਾਨੀ ਦੇ ਵਿੱਚ ਬੰਦੇ ਦੇ ਉੱਤੇ ਸਟ੍ਰੈਸ ਕਿਉਂ ਨਹੀਂ ਆਉਂਦੀ? ਸਟ੍ਰੈਸ ਯਾਰ ਵੀ ਜਿਹੜਾ ਕਿਸਾਨ ਆ ਨਾ, ਉਹ ਹਮੇਸ਼ਾ ਹੀ ਉਹ ਹਮੇਸ਼ਾ ਹੀ ਕੁਦਰਤ ਦੇ ਨਾਲ ਜੁੜਿਆ ਵਾ। ਵੀ ਜਿੱਦਾਂ ਲਾ ਲਓ ਵੀ ਸ਼ੁਰੂ ਤੋਂ ਪਹਿਲਾਂ ਆਪਾਂ ਬੀ ਨੂੰ ਰੱਖਣਾ, ਬੀ ਨੂੰ ਸੰਭਾਲਣਾ ਤੇ ਬੀ ਨੂੰ ਖੱਤੇ ਦੇ ਵਿੱਚ ਜਿਹਨੂੰ ਆਂਹਦੇ ਛੱਟਾ ਦੇਣਾ, ਉਹ ਤੋਂ ਬਾਅਦ ਪੂੰਗਰਨਾ, ਨਿੱਕਾ ਨਿੱਕਾ ਛੋਟੇ ਪੂੰਗਰਨ ਤੋਂ ਲੈ ਕੇ ਫਲ ਪੈਂਦੇ ਤੱਕ ਆਪਾਂ ਵੇਖਣਾ, ਤੇ ਫਿਰ ਵੀ ਪਰਮਾਤਮਾ ਦੇ ਜੇ ਐਂਡ ਤੇ ਹਨੇਰੀ ਵਗ ਗਈ ਤੇ ਖਰਾਬ ਹੋ ਗਈ ਫਸਲ, ਫਿਰ ਵੀ ਆਖਣਾ ਵੀ ਯਾਰ ਜੇ ਪਰਮਾਤਮਾ ਨਾ ਹਨੇਰੀ ਵਗਾਉਂਦਾ ਤੇ ਸ਼ਾਇਦ ਵੀ ਚਲੋ। ਬਾਕੀ ਫੇਰ ਬਾਅਦ ਚ ਵੀ ਆਖਣਾ ਵੀ ਰੱਬ ਜੋ ਕਰਦਾ ਚੰਗਾ ਕਰਦਾ। ਤੇ ਆਪਣੇ ਵੱਸ ਕੁਛ ਨਹੀਂ ਹੁੰਦਾ ਇਹਦੇ ਵਿੱਚ, ਖੇਤੀਬਾੜੀ ਦੇ ਵਿੱਚ ਆਪਣੇ ਵੱਸ ਆ ਸਿਰਫ ਮਿਹਨਤ ਕਰਨੀ, ਕਿ ਕਿੰਨੀ ਆਪਾਂ ਮਿਹਨਤ ਕੀਤੀ, ਚੀਜ਼ ਨੂੰ ਸਾਂਭਣਾ ਜਿੰਨਾ ਵੀ ਵੱਧ ਤੋਂ ਵੱਧ ਖਾਦਾਂ ਪਾ ਕੇ। ਜੇ ਆਪਾਂ ਹੁਣ ਖੱਤੇ ਦੇ ਵਿੱਚ ਜਾਵਾਂਗੇ ਨਾ ਤੇ ਫੇਰ ਖੱਤੇ ਨੇ ਕੀ ਅਸਰ ਕਰਨਾ, ਵੀ ਆਪਾਂ ਉਹਨੂੰ ਬੱਚਿਆਂ ਵਾਂਗੂ ਸਾਂਭਣਾ ਵੱਧ ਤੋਂ ਵੱਧ, ਪਰ ਫਿਰ ਵੀ ਆਸਾਂ ਤੇ ਡੋਰਾਂ ਜਿਹੜੀਆਂ ਆਪਣੀਆਂ ਉਹ ਪਰਮਾਤਮਾ ਦੇ ਉੱਤੇ ਰਹਿਣੀਆਂ। ਵੀ ਆਪਾਂ ਇਹੋ ਹੀ ਆਖਣਾ ਅਖੀਰ ਤੇ ਵੀ ਜੇ ਐਤਕੀ ਮੌਸਮ ਵਧੀਆ ਹੁੰਦਾ ਤੇ ਆਪਣਾ ਇੰਨਾ ਝਾੜ ਨਿਕਲਣਾ ਸੀ। ਚਲੋ ਬਾਕੀ ਪਰਮਾਤਮਾ ਦੇ ਹੱਥ ਵੱਸ, ਜੋ ਕਰਦਾ ਚੰਗਾ ਹੀ ਕਰਦਾ। ਇਹ ਗੱਲਾਂ ਜਿਹੜੀਆਂ ਹੋਰ ਬਿਜ਼ਨਸ ਦੇ ਵਿੱਚ ਬੰਦਾ ਡਿਪਰੈਸ਼ਨ ਚ ਆਉਂਦਾ, ਯਾਰ ਜੇ ਮੈਂ ਆਹ ਕੰਮ ਕਰਦਾ, ਜੇ ਮੈਂ ਇੱਧਰ ਨੂੰ ਇਨਵੈਸਟਮੈਂਟ ਕਰਦਾ ਤੇ ਹੋ ਸਕਦਾ ਮੇਰੇ ਦੂਜਾ ਵੱਧ ਪੈਸੇ ਬਣ ਜਾਂਦੇ। ਪਰ ਇਹ ਜਿਹੜਾ ਵਾ ਇਹ ਧੰਦਾ ਜਿਹੜਾ ਵਾ ਇਹ ਪਰਮਾਤਮਾ ਦੇ ਵੱਸ। ਜੇ ਫਸਲ ਪੱਕੀ ਦੇ ਆਣ ਕੇ ਗੜੇ ਪੈ ਗਏ ਤੇ ਤਾਂ ਵੀ ਜਰਨਾ ਪੈਣਾ, ਜੇ ਆਪਣਾ ਫਸਲ ਦੇ ਉੱਤੇ ਕੁਛ ਵੀ ਹੋ ਗਿਆ ਤਾਂ ਆਪਾਂ ਨੂੰ ਜਰਨਾ ਹੀ ਪੈਣਾ ਵੀ ਰੱਬ ਜੋ ਕਰਦਾ ਚੰਗਾ ਹੀ ਕਰਦਾ। ਇਸ ਕਰਕੇ ਆਪਾਂ ਖੇਤਾਂ ਦੇ ਵਿੱਚ ਜੇ ਖੇਤੀ ਕਰਦੇ ਆ ਨਾ ਤੇ ਆਪਣਾ ਮਾਈਂਡ ਜਿਹੜਾ ਵਾ ਉਹ ਸਹੀ ਰਹਿੰਦਾ ਵਾ, ਖੁਸ਼ ਰਹਿੰਦਾ ਵਾ, ਆਪਣੇ ਤੇ ਮਨ ਤੇ ਸਟ੍ਰੈਸ ਨਾ ਹੋਊਗੀ। ਹੁਣ ਆਪਾਂ ਰੁੱਝੇ ਰਹਿੰਦੇ ਸਾਰੀ ਦਿਹਾੜੀ, ਜਿਉਂ ਸਵੇਰ ਤੋਂ ਉੱਠ ਪਈਦਾ ਸ਼ਾਮਾਂ ਤੱਕ ਇਹੋ ਹੀ ਵੀ ਆਹ ਕੰਮ ਕਰ ਲਈ, ਆਹ ਕਰ ਲਈ, ਆਹ ਕਰ ਲਈ, ਕਰਦਿਆਂ ਕਰਦਿਆਂ ਸਾਲ ਲੰਘਦੇ ਦਾ ਪਤਾ ਨਹੀਂ ਲੱਗਦਾ। ਇੱਕ ਮੁੱਠ ਚੁੱਕ ਲਾ ਦੂਜੀ ਤਿਆਰ। ਪਹਿਲਾਂ ਲਾਈਦਾ ਵੀ ਜਵਾਨੋ ਦਵਾ ਦਵ ਕਣਕ ਬੀਜ ਦਿਓ, ਮੁੜ ਕੇ ਦਵਾ ਦਵ ਝੋਨੇ ਵਾਲੀ ਪੈਲੀ ਤਿਆਰ ਕਰ ਲਓ, ਝੋਨਾ ਲੱਗ ਗਿਆ ਚਲੋ ਜੀ ਵੱਢ ਲਓ, ਕਣਕ ਦੀ ਤਿਆਰੀ ਕਰ ਲਓ। ਸਾਲ ਦਾ ਪਤਾ ਹੀ ਨਹੀਂ ਲੱਗਦਾ ਕਿਹੜੇ ਵੇਲੇ ਲੰਘ ਜਾਂਦਾ। ਤੇ ਉੱਦਾਂ ਕਿ ਜਾਂ ਬੰਦਾ ਜਿਹੜਾ ਨੌਕਰੀ ਪੇਸ਼ੀ ਵਾਲਾ ਵਾ ਉਹ ਦਿਨ ਗਿਣਦਾ ਰਹਿੰਦਾ ਵੀ ਨੌ ਵਜੇ ਡਿਊਟੀ ਤੇ ਜਾਣਾ ਹੀ ਜਾਣਾ। ਹੁਣ ਇੱਥੇ ਆਪਾਂ ਜੇ ਥੱਕ ਗਏ, ਬਾਈ ਚਾਂਸ ਮਨ ਦੇ ਵਿੱਚ ਆਪਣੇ ਹੋਈ ਵੀ ਯਾਰ ਹੁਣ ਥੱਕ ਗਏ ਆ ਤੇ ਬਾਅਦ ਚ ਕਰਦੇ ਆ ਕੰਮ, ਤੇ ਆਪਾਂ ਘੜੀ ਰੈਸਟ ਵੀ ਕਰ ਲੈਣੀ, ਸਾਰਾ ਕੁਝ ਹੋ ਜਾਣਾ। ਤੇ ਜਿਹੜਾ ਉਹ ਆ ਉਹਦੇ ਵਿੱਚ ਆਪਣੇ ਉੱਤੇ ਤਲਵਾਰ ਲੜਕੀ ਜਾਣੀ ਵੀ ਜਵਾਨਾ ਇੰਨੇ ਵਜੇ ਨੌ ਵਜੇ ਇੱਥੇ ਚਾਹੀਦਾ ਤੇ ਜੋ ਮਰਜ਼ੀ ਹੋ ਜੇ ਆਹ ਕੰਮ ਹੋਣਾ ਚਾਹੀਦਾ। ਜੇ ਕੋਈ ਵੱਡਾ ਅਫਸਰ ਆ ਉਹਨੇ ਰਿਸ਼ਵਤ ਲੈ ਲਈ ਤੇ ਛੋਟੇ ਨੇ ਰਗੜੇ ਜਾਣਾ, ਤੇ ਜੇ ਛੋਟੇ ਨੇ ਨਾ ਲਈ ਵੀ ਸਾਰਾ ਹੀ ਇਹਦੇ ਵਿੱਚ ਨਾ ਤੇ ਰਿਸ਼ਵਤ ਆ, ਕਿਹਨੂੰ ਰਿਸ਼ਵਤ ਦੇਵਾਂਗੇ, ਕੰਮ ਵਾਲੇ ਨੂੰ ਬੰਦੇ ਨੂੰ ਰਿਸ਼ਵਤ ਦੇਵਾਂਗੇ ਵੀ ਖਾਦ ਘੱਟ ਵੱਧ ਪਾ ਲਾ। ਇਸ ਕਰਕੇ ਜਿਹੜਾ ਖੇਤੀ ਦਾ ਧੰਦਾ ਨਾ ਇਹ ਲਾਹੇਵੰਦ ਧੰਦਾ ਤਾਂ ਹੀ ਆਖਿਆ ਗਿਆ ਵੀ ਇਹਦਾ ਇਹਦਾ ਫਿਰ ਵੀ ਜਿਹੜਾ ਵਾ ਆਮ ਕੰਮਾਂ ਨਾਲੋਂ ਜਿਹੜਾ ਵਾ ਨਾ ਵਧੀਆ ਵਾ ਵੀ ਇਹਦੇ ਵਿੱਚ ਕੋਈ ਬੇਈਮਾਨੀ ਨਹੀਂ, ਸਾਰਾ ਕੁਝ ਪਰਮਾਤਮਾ ਦੇ ਅੰਦਰ, ਆਪਾਂ ਸਿਰਫ ਇਹਨੂੰ ਸਾਂਭ ਸੰਭਾਲ ਕਰਨੀ। ਇਸ ਕਰਕੇ ਭਾਵੇਂ ਕੋਈ ਇੱਕ ਕਿੱਲੇ ਦੀ ਖੇਤੀ ਕਰਦਾ ਭਾਵੇਂ ਦੋਵਾਂ ਦੀ ਕਰਦਾ, ਉਹ ਆਪ ਹੱਥੀਂ ਕਰੋ। ਉਹਦੇ ਵਿੱਚ ਰੋਜ਼ ਉਹਨੂੰ ਟਾਈਮ ਦਿਓ, ਸਬਜ਼ੀ ਲਾਓ ਭਾਵੇਂ ਘਰੇ ਲਾਓ, ਬਗੀਚਾ ਲਾਓ, ਉਹਦੇ ਵਿੱਚ ਆਪ ਟਾਈਮ ਲਾਓ। ਹੁਣ ਤੁਸੀਂ ਕਰੇਲੇ ਲਾਏ ਜਾਂ ਕੱਦੂ ਲਾਏ, ਹਲਵੇ ਲਾਏ, ਜੋ ਵੀ ਲਾਇਆ, ਉਹਦੀਆਂ ਉਹਨੂੰ ਉੱਤੇ ਚੜਾਉਣਾ, ਡੰਡਿਆਂ ਦੇ ਉੱਤੇ ਵੇਲਾਂ ਨੂੰ ਚੜਾਉਣਾ, ਉਹ ਕਿੱਡਾ ਵਧੀਆ ਮਾਈਂਡ ਜਿਹਾ ਬੰਦੇ ਦਾ ਲੱਗਾ ਰਹਿੰਦਾ ਵੀ ਇੱਥੋਂ ਰੱਸੀ ਬੰਨ੍ਹ ਕੇ ਉੱਤੇ ਚੜ੍ਹਾ ਦਈਏ, ਇੱਧਰੋਂ ਐਂ ਕਰ ਦਈਏ। ਇਸ ਕਰਕੇ ਖੇਤੀਬਾੜੀ ਨੂੰ ਨਾ ਛੱਡੋ ਜ਼ਿੰਦਗੀ ਦੇ ਵਿੱਚ ਕਦੀ ਵੀ, ਭਾਵੇਂ ਥੋੜ੍ਹੀ ਆ ਭਾਵੇਂ ਜ਼ਿਆਦੀ ਆ, ਹੱਥੀਂ ਕਰੋ, ਵਿੱਚ ਉਹਦੇ ਰਹੋ। ਜੇ ਜ਼ਿਆਦੀ ਆ ਤੇ ਇਹ ਨਾ ਹੋ ਵੀ ਵੀ ਮਗਰ ਗੇੜਾ ਹੀ ਨਾ ਮਾਰਿਆ। ਹਾਂ, ਮਗਰ ਜ਼ਰੂਰ ਜਾਓ, ਕਿਉਂਕਿ ਫਸਲ ਨੂੰ ਵੀ ਚਾਅ ਚੜ੍ਹਦਾ ਵਾ ਵੀ ਮੇਰੇ ਮਗਰ ਕੋਈ ਗੇੜਾ ਮਾਰਦਾ। ਇਹ ਕੁਦਰਤ ਵੱਲੋਂ ਆ, ਕਈਆਂ ਨੇ ਆਖਣਾ ਫਸਲ ਨੂੰ ਕਿੱਦਾਂ ਚਾਅ ਚੜ੍ਹਦਾ। ਫਸਲ ਨੂੰ ਚਾਅ ਚੜ੍ਹਦਾ ਕਿਉਂਕਿ ਆਪਾਂ ਵੀ ਜਦੋਂ ਵਿੱਚ ਗੇੜਾ ਮਾਰਿਆ, ਆਪਾਂ ਨੂੰ ਪਤਾ ਲੱਗ ਗਿਆ ਵੀ ਇਹਨੂੰ ਖਾਦ ਪੈਣ ਵਾਲੀ ਆ ਜਾਂ ਇਹਨੂੰ ਸਪਰੇਅ ਹੋਣ ਵਾਲੀ ਆ, ਤੇ ਟਾਈਮ ਤੇ ਸਪਰੇਅ ਹੋ ਜਾਣੀ ਤੇ ਫਸਲ ਨੂੰ ਆਪੇ ਚਾਅ ਚੜ੍ਹਨਾ, ਤੇ ਉਹ ਜਦੋਂ ਟਾਈਮ ਤੇ ਸਾਰਾ ਕੁਝ ਮਿਲ ਗਿਆ ਤੇ ਉਹਨੇ ਗਰੋਥ ਕਰ ਲੈਣੀ। ਇਸ ਕਰਕੇ ਕੋਈ ਵੀ ਕੰਮ ਆ ਨਾ, ਉਹਨੂੰ ਆਪ ਹੱਥੀਂ ਕਰਨ ਦੀ ਕੋਸ਼ਿਸ਼ ਕਰੋ ਜਿੰਨਾ ਵੀ ਹੋ ਸਕੇ, ਤੇ ਕਦੀ ਵੀ ਜਿਹੜਾ ਖੇਤੀਬਾੜੀ ਨੂੰ ਮਾੜੇ ਧੰਦਾ ਨਾ ਸਮਝੋ। ਖੇਤੀਬਾੜੀ ਜਿਹੜਾ ਵਾ ਸਭ ਤੋਂ ਵਧੀਆ। ਆਪਾਂ ਹੁਣ ਸਾਰੇ ਜਣੇ ਲੱਗੇ ਆ, ਨੌਕਰੀਆਂ ਦੀ ਦੌੜ 'ਚ ਲੱਗੇ ਆ, ਕੀ ਵੱਧ ਤੋਂ ਵੱਧ ਕਿੰਨਾ ਕੋਈ ਕਮਾ ਲੂਗਾ। ਜਿਹੜਾ ਆਪਣਾ ਖੇਤੀਬਾੜੀ ਦੇ ਵਿੱਚ ਬੰਦਾ, ਤੁਸੀਂ ਵੇਖ ਲਿਓ, ਨੌਕਰੀ ਵਾਲੇ ਬੰਦੇ ਨੂੰ ਕਈ ਹਿੱਸੇ ਖੁਸ਼ ਹੋਊਗਾ, ਉਹਦੇ ਮਨ ਤੇ ਸਟਰੈਸ ਨਹੀਂ ਹੋਊਗੀ, ਕਈ ਹਿੱਸੇ ਖੁਸ਼ ਹੋਊਗਾ, ਥੋੜ੍ਹਾ ਨਹੀਂ ਬਹੁਤ। ਇਸ ਕਰਕੇ ਐਵੇਂ ਬੋਝ ਜਿਹਾ ਲੋਕਾਂ ਵੱਲ ਵੇਖ ਕੇ, ਜਿਹਦੇ ਕੋਲ ਨਹੀਂ ਸੋਰਸ ਹੈਗਾ ਉਹਨੇ ਤਾਂ ਪੰਗਾ ਲੈਣਾ, ਤੇ ਜਿਹਦੇ ਕੋਲ ਵਧੀਆ ਜ਼ਮੀਨ ਜਾਇਦਾਦ ਹੈਗੀ ਉਹ ਵੀ ਬੰਦਾ ਪੈਲੀ ਛੱਡ ਕੇ ਤੇ ਭੱਜਾ ਫਿਰਦਾ ਵਾ, ਤੇ ਉੱਥੇ ਫਿਰ ਉਹ ਗੱਲ ਦਾ ਨਾ ਸਵਾਦ ਨਹੀਂ ਆਉਂਦਾ। ਇਸ ਕਰਕੇ ਬਾਕੀ ਕਈਆਂ ਵੀਰਾਂ ਨੂੰ ਗੁੱਸਾ ਵੀ ਲੱਗ ਸਕਦਾ, ਉਹਨਾਂ ਵੀਰਾਂ ਤੋਂ ਮਾਫੀ ਮੰਗਦੇ ਆ। ਤੇ ਜਿੱਦਾਂ ਵੀ ਹੋਇਆ, ਆਪਾਂ ਤੇ ਇਸ ਧੰਦੇ ਨੂੰ ਮਾੜਾ ਨਹੀਂ ਆਂਹਦੇ, ਕਿਉਂਕਿ ਇਹ ਤੋਂ ਹੀ ਆਪਾਂ ਤਾਂ ਚੜ੍ਹੇ ਹਾਂ, ਇਹ ਤੋਂ ਹੀ ਆਪਾਂ ਸਰਦਾਰੀਆਂ ਕਰਨ ਡਏ, ਇਹ ਤੋਂ ਹੀ ਆਪਾਂ ਸਾਰਾ ਕੁਛ ਲੈਣ ਡਏ, ਅਚੀਵ ਕਰਨ ਡਏ। ਇਸ ਕਰਕੇ ਆਪਣੇ ਆਸਤੀ ਤੇ ਸਭ ਤੋਂ ਸਿਰੇ ਦਾ ਧੰਦਾ ਵਾ। ਆਹ ਵੇਖੋ, ਲਾਖਾ ਜਿਹਾ ਤੇ ਭਾਵੇਂ ਹੈਗਾ ਤੇ ਪਰ ਵੇਖ ਲਾ ਸੌਖਾ ਹੱਸਦਾ ਵੇਲਾ ਇਹ।
ਆ ਸੌਖੇ ਹੀ ਇਧਰ।
ਸੌਖੇ ਨਜ਼ਾਰੇ। ਆਪਾਂ ਸਵੇਰ ਦੇ ਤਿੰਨਾਂ ਜਣਿਆਂ ਨੇ ਆ ਟਰਾਂਸਫਾਰਮ ਤੇ ਤਾਰ ਹੀ ਲਾਈ ਆ, ਹਨਾ ਓਏ। ਹੁਣ ਤੁਹਾਨੂੰ ਦਿਖਾਉਂਦੇ ਆ ਆਪਣੇ ਡੰਗਰਾਂ ਦਾ ਵਾੜਾ। ਇੱਥੇ ਜੋ ਆਉਂਦਾ ਡੰਗਰ ਤਾੜੀ ਦੇ ਆ। ਉਹ ਪਾਣੀ ਪਿਆ, ਪਾਣੀ ਪਿਆ ਪਿਆ ਹੀ ਨਾ ਡੰਗਰਾਂ ਨੂੰ। ਅੱਛਾ, ਪਾਰ ਵੜੀਆਂ ਜਾਂਦੀਆਂ, ਕੋਈ ਮੱਖੀ ਨਹੀਂ, ਕੋਈ ਮੱਛਰ ਨਹੀਂ, ਹਵਾ ਵਗਣੀ ਆ ਠੰਡੀ ਠਾਰ।
ਸਵੇਰੇ ਮਾਰ ਦਾਂਗੇ ਸਵੇਰੇ ਆਪਾਂ, ਸਵੇਰੇ ਇਦਾਂ ਨਾ ਬਈਆਂ ਨੇ ਜਾਣਾ ਸ਼ਹਿਰ
ਬਈਆਂ ਨੇ ਠੀਕ ਬਈਆਂ ਕੇ ਦਰਾਉਣਾ ਹੁੰਦਾ।
ਤੇ ਸਵੇਰੇ ਹੀ ਆ ਜਾਣਾ ਕਿ ਆਉਣਾ ਕਿੱਦਣ?
ਨਹੀਂ, ਦੂਜੇ ਝੋਨਾ ਲਾਉਣ ਵਾਲੇ ਨੇ।
ਉਹਨਾਂ ਨੇ ਤੇ ਭਲਕੇ ਪਰਸੋਂ ਆ ਜਾਣਾ।
ਆਹੋ, ਤੇ ਫਿਰ ਮਾਰ ਲਈ ਆਪਾਂ ਵਾੜਾ ਉਹਨਾਂ ਨੇ।
ਇਹ ਆਪਣੇ ਡੰਗਰ ਸਾਰੇ
ਆ ਵਾੜਾ ਪੂਰੀ ਤਸੱਲੀ ਨਾਲ ਮਾਰ।
ਐ ਨਹਾ ਨੂਹ ਕੇ ਹੁਣ ਅੰਦਰ ਵੜ ਗਈਆਂ। ਥੱਲੇ ਥਾਂ ਪੱਕਾ ਵਾ, ਸਾਫ ਸੁਥਰਾ ਨਾ, ਇੱਥੇ ਚੜ ਕੇ ਬਾ ਬੈਠੀਆਂ ਰਹਿਣਾ ਸਾਰੀਆਂ ਨੇ।
ਵੇਖ ਇਸ ਤਰ੍ਹਾਂ ਨਾ ਵਾੜਾ ਦੇ ਪੰਨੀ ਨਾ ਕੱਪ।
ਫਿਰ ਹੀ ਮਾਰਨਾ ਆਪਾਂ।
ਨਹੀਂ ਨਾ ਹੋ।
ਹੁਣ ਇਹਨਾਂ ਨੂੰ ਇੱਥੇ ਰੱਖਾਂਗੇ ਮੁੜ ਕੇ। ਹੁਣ ਜਿੰਨੇ ਦਿਨ ਭਈਏ ਆਉਣੇ ਆ, ਓਨੇ ਦਿਨ ਇਹ ਅੰਦਰ ਸਾਫ਼ ਕਰ ਦਾਂਗੇ, ਭਈਏ ਇੱਥੇ ਰਹਿਣਗੇ ਤੇ ਇਹਨਾਂ ਦਾ ਬਾਹਰ ਕੰਡਿਆਂ ਵਾਲੀ ਤਾਰ ਨਾਲ ਵਾੜਾ ਮਾਰਦਾ ਖੁੱਲੇ ਥਾਂ ਤੇ ਬਾਅਦ ਦੇ ਵਿੱਚ ਇਹਨਾਂ ਨੂੰ ਇੱਥੇ ਰੱਖਿਆ ਕਰਾਂਗੇ ਤੇ ਘੇਰੇ ਘੇਰੇ ਇਹਨਾਂ ਦੇ ਇਹਨਾਂ ਜਗ੍ਹਾ ਦੇ ਵਿੱਚ ਮੱਛਰਦਾਨੀ ਲੈ ਜਾਣੀ। ਤੇ ਦੋ ਪੱਖੇ ਮੰਗਾਏ ਆਨਲਾਈਨ ਵੱਡੇ, ਉਹ ਦੋ ਪੱਖੇ ਪੱਕੇ ਚੱਲਦੇ ਰਹਿਣਗੇ ਇਹਨਾਂ ਦੇ, ਫੇਰ ਜਿਹੜਾ ਵਾ ਵੀ ਸੌਖੇ ਰਹਿਣਗੇ ਡੰਗਰ।
ਰਾਤ ਧੂਣੀ ਲੱਗਦੀ ਹੈ।
ਅੱਜ ਧੂਣੀ ਫੇਰ ਲਾਓ, ਕੱਲ ਵੀ ਲੱਗੀ ਤੇ ਅੱਜ ਵੀ ਲਾ ਦਈਏ।
ਹਾਂਜੀ।